ਕਿਸਾਨ ਵੀਰੋ, ਕਣਕਾਂ ਦੇ ਝਾੜ ਇਸ ਵਾਰ ਬਹੁਤ ਜ਼ਿਆਦਾ ਆ ਰਹੇ ਨੇ ਤੇ ਤੁਹਾਡਾ ਕਿੰਨਾ ਝਾੜ ਆਇਆ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੱਧ ਝਾੜ ਦੱਸ ਦਿੰਦੇ ਆ ਕਿਸੇ ਵੈਰਾਈਟੀ ਦਾ, 70 ਮਣ ਪਲੱਸ ਕਹਿ ਦਈਏ ਤਾਂ ਯਕੀਨ ਨਹੀਂ ਕਰਦੇ। ਕਮੈਂਟਾਂ ਦੇ ਵਿੱਚ ਇੱਕੋ ਗੱਲ ਹੁੰਦੀ ਹੈ ਵੀ ਗੱਪ ਮਾਰਦਾ, ਝੂਠ ਮਾਰਦਾ। ਪਰ ਅੱਜ ਇੱਕ ਅਜਿਹੀ ਵੈਰਾਈਟੀ ਜਿਹਨੇ 77.5 ਮਣ, 80 ਮਣ ਦੇ ਨੇੜੇ ਲੱਗ ਗਈ, ਝੋਨੇ ਜਿੰਨਾ ਝਾੜ ਆ ਗਿਆ ਕਣਕ ਦਾ। ਝੂਠ ਨਹੀਂ ਬਿਲਕੁਲ ਵੀ ਬੋਲਦੇ, ਜਦੋਂ ਮਰਜ਼ੀ ਇੱਥੇ ਪਿੰਡ ਆ ਕੇ ਮਿਲ ਲਿਓ ਵਾਹਣ ਕਿਸਾਨ ਦਾ। ਤੁਸੀਂ ਬੀਜ ਦਾ ਪਤਾ ਕਰ ਸਕਦੇ ਹੋ ਵੀ ਕਿੱਥੋਂ ਕਿੰਨਾ ਬੀਜ ਲੈਤਾ ਸੀਗਾ। A to Z ਤੁਹਾਨੂੰ ਪ੍ਰੂਫ ਦੇਵਾਂਗੇ ਵੀ ਇੰਨਾ ਝਾੜ ਆਇਆ ਕਿਵੇਂ। ਆਜੋ ਤੁਹਾਨੂੰ ਮਿਲਾਉਣੇ ਆ ਉਸ ਕਿਸਾਨ ਦੇ ਨਾਲ ਜਿਨ੍ਹਾਂ ਨੇ ਇੰਨਾ ਝਾੜ ਲੈਤਾ ਕਣਕ ਦਾ, ਤੇ ਪਿੰਡ ਅਕਲੀਏ ਦੇ ਵਿੱਚ ਪਹੁੰਚਿਆ ਮਾਨਸੇ ਜ਼ਿਲ੍ਹੇ ਦੇ ਵਿੱਚ। ਇਹ ਜਦੋਂ ਬਰਨਾਲੇ ਤੋਂ ਮਾਨਸਾ ਨੂੰ ਜਾਂਦੇ ਆ, ਉਹ ਹਾਈਵੇ ਦੇ ਉੱਤੇ ਅੱਧੇ ਵਿੱਚ ਪੈ ਜਾਂਦਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ, ਆਪਣਾ ਨਾਮ ਜੀ ਦੱਸੀਏ।
ਸਤਿ ਸ਼੍ਰੀ ਅਕਾਲ। ਬਲਵੰਤ ਸਿੰਘ, ਸਾਡਾ ਨਾਜਰ ਸਿੰਘ, ਪਿੰਡ ਅਕਲੀਆ, ਤਹਿਸੀਲ ਡਿਸਟ੍ਰਿਕਟ ਮਾਨਸਾ।
ਜੀ। ਠੀਕ ਹੈ। ਤੇ ਅਕਲੀਆ ਪਿੰਡ ਹੈ ਜੀ ਆਪਣਾ ਮਾਨਸਾ ਦੇ ਵਿੱਚ। ਤੇ ਇਹ ਕਿਹੜੀ ਕਣਕ ਦੀ ਵੈਰਾਈਟੀ ਹੈ ਜਿਹੜੀ ਆਪਾਂ ਲਾਈ ਸੀ?
ਇਹ Star 325 ਹੈ ਜੀ।
ਠੀਕ ਹੈ। ਤੇ
ਪਹਿਲੀ ਵਾਰ ਆਪਾਂ ਇਹ ਬੀਜ ਲਾਇਆ।
ਪਹਿਲੀ ਵਾਰੀ ਲਾਇਆ, ਕਿੰਨੀ ਜ਼ਮੀਨ ਲਾਈ ਸੀ?
ਹਾਂ, ਇਹ ਆਪਾਂ ਤੁਸੀਂ ਲਾ ਲਓ ਵੀ 3.25 ਕਨਾਲਾਂ ਦੇ ਤਕਰੀਬਨ ਸੀਗੇ।
3.25 ਕਨਾਲਾਂ ਸੀ, ਜਿਹਦੇ ਵਿੱਚੋਂ ਤੁਹਾਡਾ ਇਹ ਵੀ 2.75 ਚ?
ਹਾਂ, ਹਾਂ, 2.75 ਕਨਾਲਾਂ ਦੇ ਤਕਰੀਬਨ ਸੀ। ਇਹ 77.5 ਮਣ ਦਾ ਸਾਨੂੰ ਝਾੜ ਮਿਲਿਆ ਹੈਗਾ।
ਠੀਕ ਆ। ਵੀ ਜਿਵੇਂ ਤੁਸੀਂ ਦੱਸਿਆ ਵੀ ਦੂਜੇ ਜਿਹੜੇ ਮੋੜੇ ਨੇ ਉਹ ਤੁਸੀਂ ਕੈਲਕੂਲੇਟਰ ਕਰ ਲਿਆ, ਉਹ ਹੋਰ ਬੀਜ ਦੇ ਨਾਲ ਬੀਜੇ।
ਹਾਂ, ਉਹ ਕੈਲਕੂਲੇਟਰ ਕਰ ਲਿਆ। ਹਾਂ, ਕਿਉਂ ਮੰਨ ਲਓ ਬੀਜ ਘਟਿਆ ਸੀਗਾ ਇਹ, ਫਿਰ ਅਸੀਂ ਉਹ ਜਿਹੜੇ ਸਾਈਡਾਂ ਸੀਗੀਆਂ ਉਹ ਹੋਰ ਬੀਜ ਦੇ ਨਾਲ ਲਗਾਈ ਹੈਗੀ।
ਠੀਕ ਹੈ। ਤੇ ਕਿੰਨਾ ਬੀਜ ਲੈ ਕੇ ਆਏ ਸੀ ਜੀ?
ਇਹ ਆਪਾਂ 20 ਕਿਲੋ ਬੀਜ ਲੈਤਾ ਸੀਗਾ।
20 ਕਿਲੋ ਦੇ ਨਾਲ ਤੁਸੀਂ ਬੀਜਤੀਆਂ 2.75 ਕਨਾਲਾਂ।
ਹਾਂ, 20 ਕਿਲੋ ਨਾਲ ਤੇ ਥੋੜਾ ਜਿਹਾ ਵਧਾ ਕੇ ਬੀਜਿਆ ਹੋਇਆ ਸੀ, ਸੁਪਰ ਸੀਡਰ ਨਾਲ ਇਹਦੀ ਬਿਜਾਈ ਕੀਤੀ ਸੀ।
ਠੀਕ ਹੈ, ਠੀਕ ਠੀਕ ਹੈ, ਕਿਉਂਕਿ ਬਰੀਕ ਹੈ ਜੀ ਕਣਕ, ਇਹ ਬੀਜ ਇਹਦਾ ਜ਼ਿਆਦਾ ਪਊਗਾ।
ਤੇ ਜਿਹੜਾ ਹਾਂ,
ਤੁਸੀਂ ਦੇਖ ਸਕਦੇ ਹੋ ਕਣਕ ਦੇ ਦਾਣੇ ਬਿਲਕੁਲ ਬਰੀਕ ਨੇ। ਇਹ HD 2851 ਦੀ ਤਰ੍ਹਾਂ ਆ ਗਈ। ਤੇ ਇਹਦਾ
ਜਿਹੜਾ ਇਹਦਾ ਨਾੜ ਆ ਇਹ ਬਹੁਤ ਸਖਤ ਹੈਗਾ, ਬਿਮਾਰੀ ਰਹਿਤ ਆ, ਕੋਈ ਆਪਾਂ ਤੇਲੇ ਵਾਲੀ ਸਪਰੇਅ ਨਹੀਂ ਕੀਤੀ।
ਠੀਕ ਹੈ। ਤੇ ਬੀਜੀ ਕਦੋਂ ਸੀ ਜੀ ਇਹ?
ਇਹ 18 ਨਵੰਬਰ ਦੇ ਤਕਰੀਬਨ ਬੀਜੀ ਆ ਤੇ 15-16 ਆਪਾਂ ਨੂੰ ਅਪ੍ਰੈਲ ਨੂੰ ਇਹਦੀ ਵਾਢੀ ਕੀਤੀ ਹੈ।
ਠੀਕ ਹੈ। ਤੇ DAP?
DAP ਪਾਇਆ ਨਹੀਂ ਆਪਾਂ, 32-16 ਮਿਲਿਆ ਸੀ। DAP short ਕਾਰਨ ਆਪਾਂ ਨੂੰ ਇੱਕ ਬੋਰੀ ਵੀ ਨਹੀਂ ਮਿਲੀ।
ਅੱਛਾ, DAP ਵੀ ਪਾਇਆ ਤੇ।
ਨਾ, DAP ਨਹੀਂ ਪਾਇਆ, 32-16 ਨਾਲ ਇਹਦੀ ਬਿਜਾਈ ਕੀਤੀ।
ਠੀਕ ਹੈ।
ਮੰਨ ਲਓ ਜਿੰਨੇ ਵੀ ਅਸੀਂ ਜ਼ਮੀਨ ਬਾਕੀ ਕਣਕ ਦੇ ਵਿੱਚ ਵੀ ਅਸੀਂ 32-16 ਪਾਇਆ, ਸਾਨੂੰ DAP ਨਾਲੋਂ ਵੀ ਜ਼ਿਆਦਾ ਰਿਜ਼ਲਟ ਮਿਲਿਆ 32-16 ਦਾ।
ਠੀਕ ਹੈ ਜੀ।
ਹਾਂ,
ਤੇ ਇਹ ਜਿਹੜੀ Star 325 ਲਾਈ, ਜਦੋਂ ਇਹ ਉੱਠੀ ਕਣਕ, ਇਹਦੇ ਬੂਝਾ ਵਗੈਰਾ ਕਿਵੇਂ?
ਬਹੁਤ ਵਧੀਆ ਫਟਾਰ ਆ ਇਹਦੀ, ਸੜਕੜੇ ਦਾ ਤਰ੍ਹਾਂ ਇਹਦਾ ਬੂਟਾ ਹੈਗਾ, ਡਿੱਗਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਕੋਈ ਹਵਾ 'ਚ ਪਾਣੀ ਲਾਈ ਜਾਓ, ਕਿਵੇਂ ਵੀ ਕਰੀ ਜਾਓ।
ਸਪਰੇਹਾਂ ਕਿੰਨੀਆਂ ਕੁ ਹੋ ਗਈਆਂ ਤੇ?
ਸਪਰੇਅ ਅਸੀਂ ਕੋਈ ਨਹੀਂ ਕੀਤੀ ਇਹਤੇ ਨਾ, ਯੂਰੀਆ ਅਸੀਂ ਦੋ ਬੋਰੀਆਂ ਹਿਸਾਬ ਨਾਲ ਕਿੱਲੇ ਦੇ ਮੰਨ ਲਓ ਪਾਈ ਹੈਗੀ।
ਯੂਰੀਆ? ਹਾਂ, ਦੋ ਗੱਟੇ ਕਿੱਲੇ ਦੇ ਹਿਸਾਬ ਨਾਲ ਪਤਾ।
ਹਾਂ, ਦੋ ਗੱਟੇ ਕਿੱਲੇ ਦੇ ਹਿਸਾਬ ਨਾਲ।
ਠੀਕ ਹੈ। ਸਪਰੇਅ ਕੋਈ ਨਹੀਂ ਹੋਈ ਤੇਲੇ ਵਾਲੀ?
ਕੋਈ ਨਾ ਸਪਰੇਅ ਕੋਈ ਨਹੀਂ ਕੀਤੀ ਨਾ।
ਨਾ, ਤੇਲੇ ਨੇ ਵੀ ਨਹੀਂ ਕੀਤੀ, ਤੇਲਾ ਤਾਂ ਪਿਆ ਹੀ ਨਹੀਂਗਾ।
ਠੀਕ ਹੈ, ਤੇਲਾ ਆਈ ਨਹੀਂ ਇਹਨੂੰ,
ਨਾ ਐਤਕੀ ਤਾਂ ਬਾਕੀ ਮੰਨ ਲਓ ਤਕਰੀਬਨ ਉਹ ਹੀ ਨਹੀਂ ਸੀ ਆਇਆ।
ਉਹ ਵੀ ਬਹੁਤ ਘੱਟ ਹੈ। ਹਾਂ, ਠੀਕ ਹੈ, ਇਹਨੂੰ ਹੈ ਨਹੀਂ ਸੀ।
ਹਾਂ, ਬਹੁਤ ਘੱਟ, ਇਹਨੂੰ ਤਾਂ ਹੈ ਨਹੀਂ ਸੀਗਾ ਜਮਾ। ਹਾਂ, ਤੇ ਬਹੁਤ ਵਧੀਆ ਮੰਨ ਲਓ ਬੂਟਾ ਤਾਂ ਡਿੱਗਣ ਦੇ ਵਿੱਚ ਕੋਈ ਇਹਦਾ ਕਾਰਨ ਹੀ ਨਹੀਂ ਹੈਗਾ। ਤੇ ਨਾੜ ਜਿਹੜਾ ਹੈਗਾ ਬਹੁਤ ਵਧੀਆ ਇਹਦਾ ਉਹ ਆ, ਕੱਦ ਮੰਨ ਲਓ ਠੀਕ ਹੈ ਇਹਦਾ, ਕੋਈ ਇਹ ਨਹੀਂ ਹੈਗਾ ਜ਼ਿਆਦਾ ਕੱਦ ਨਹੀਂ ਹੈਗਾ, ਨਾ ਨਾ ਜ਼ਿਆਦਾ ਘੱਟ ਹੈ, ਨਾ ਜ਼ਿਆਦਾ ਵੱਧ ਆ।
ਠੀਕ ਹੈ, ਠੀਕ ਹੈ, ਜ਼ਿਆਦਾ ਉੱਚਾ ਵੀ ਨਹੀਂ, ਨੀਵਾਂ ਵੀ ਨਹੀਂ। ਠੀਕ ਹੈ।
ਹਾਂ,
ਤੇ ਜੇ ਗੱਲ ਕਰੀਏ ਬਾਕੀ ਸਪਰੇਹਾਂ ਨਹੀਂ ਹੋਈਆਂ, ਜਿਵੇਂ ਤੁਸੀਂ ਵੱਢੀ ਕਦੋਂ ਹੈ ਜੀ ਇਹ ਕਣਕ?
ਵੱਢੀ ਹੈ ਮੰਨ ਲਓ 18 15 16 ਅਪ੍ਰੈਲ ਨੂੰ ਆਪਾਂ ਵੱਢਤੀ ਜੀ। ਹਾਂ
16 ਅਪ੍ਰੈਲ ਨੂੰ ਵੱਢੀ ਆ ਤੇ 2.75 ਕਿੱਲੇ ਜਿਹੜਾ ਵਾਹਣ ਸੀਗਾ, 2.75 ਕਨਾਲ।
ਹਾਂ ਹਾਂ, 2.75 ਕਨਾਲ। ਹਾਂ, 2.75 ਕਨਾਲ।
ਤੇ ਦਿਖਾਈ ਜੀ ਪਰਚੀ, ਕਿੰਨਾ ਕੁ ਝਾੜ ਆ ਗਿਆ। ਤੇ ਇਹ ਅਲੱਗ ਹੀ ਕੰਡਾ ਕਰਾਇਆ ਸੀ ਜੀ ਤੇ ਉਨੀ ਅਲੱਗ ਹੀ ਪਈ ਆ, ਚਾਹੇ ਕੋਈ ਆ ਕੇ ਦੁਬਾਰੇ ਤੋੜ ਲੇ।
ਹਾਂ ਹਾਂ, ਕੰਡਾ ਅਲੱਗ ਕਰਾਇਆ ਜੀ, ਉਹਨੀ ਅਲੱਗ ਹੀ ਪਈ ਆ। ਹਾਂ ਹਾਂ ਹਾਂ, ਇਹ ਕੰਡਾ ਪਿਆ ਹੈਗਾ, ਆਪਾਂ ਜ਼ਮੀਨ ਦਿਖਾ ਦਿਆਂਗੇ।
ਠੀਕ ਹੈ, ਵੀ ਮਤਲਬ ਤੁਸੀਂ ਦੇਖ ਸਕਦੇ ਹੋ
ਤੇ ਨਾਰਮਲ ਜ਼ਮੀਨ ਆ, ਕੋਈ ਡਾਕਰ ਜ਼ਮੀਨ ਨਹੀਂ।
10 ਕੁਆਂਟਲ 90 ਕਿਲੋ ਜਿਹੜਾ ਇਹ ਪਰਚੀ ਵਿੱਚ ਵੀ ਲਾ ਦਾਂਗੇ ਅਸੀਂ ਵੀਡੀਓ ਦੇ ਵਿੱਚ। 10 ਕੁਆਂਟਲ 90 ਕਿਲੋ ਪਰ ਆਹ 2.75 ਕਨਾਲਾਂ ਚੋਂ ਝਾੜ ਆ ਗਿਆ। ਜੇ ਇਹਨੂੰ ਕੈਲਕੂਲੇਟਰ ਕਰੀਏ ਏਕੜਾਂ ਦੇ ਵਿੱਚ ਤਾਂ ਇਹ 31 ਕੁ ਕੁਆਂਟਲ ਹੋ ਗਿਆ ਜੀ, 77.5 ਮਣ, ਵੀ 80 ਮਣ ਦੇ ਨੇੜੇ ਚਲੀ ਗਈ ਮਾੜੇ ਝੋਨੇ।
ਹਾਂ ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ ਝਾੜ ਹੈ ਜੀ। ਹਾਂ,
ਠੀਕ ਹੈ, ਵੀ ਜਿਵੇਂ ਝੋਨੇ ਦੇ ਬਰਾਬਰ ਹੀ ਹੋ ਗਿਆ।
ਝੋਨੇ ਦੇ ਬਰਾਬਰ ਹੀ ਹੋ ਗਈ। ਹਾਂ, ਨਾ, ਪਹਿਲਾਂ ਸਾਡੇ ਕਦੇ ਨਹੀਂ ਆਇਆ ਜੀ।
ਤੇ ਪਹਿਲਾਂ ਕਦੇ ਆਇਆ ਜੀ ਇੰਨਾ ਝਾੜ? ਠੀਕ ਹੈ। ਤੇ ਹੋਰ ਵੀ ਵੈਰਾਈਟੀਆਂ ਲਾਉਣੇ ਜਿਵੇਂ ਅਲੱਗ-ਅਲੱਗ ਰੱਖਦੇ ਸਾਰੇ?
ਹਾਂ ਹਾਂ ਹਾਂ, ਅਲੱਗ ਅਲੱਗ ਰੱਖੀਆਂ ਹੋਈਆਂ ਨੇ। ਹਾਂ, ਚਪਾਤੀ ਆ ਉਹ ਅਲੱਗ ਰੱਖੀ ਆ, 826 ਆ ਉਹ ਅਲੱਗ ਰੱਖੀ ਵੀ ਹੈਗੀ।
ਠੀਕ ਹੈ। ਠੀਕ ਹੈ,
ਮੰਨ ਲਓ ਆਏ ਸਾਲ ਜਿੰਨੀਆਂ ਵੀ ਕੋਈ ਵੈਰਾਈਟੀ ਲਾਉਣੇ ਆ, ਇਹਦੇ ਜਿੰਨਾ ਝਾੜ ਨਹੀਂ ਸਾਨੂੰ ਕਦੇ ਕਿਸੇ ਹੋਰ ਨਹੀਂ।
ਠੀਕ ਠੀਕ ਹੈ। ਵੀ ਪਹਿਲੀ ਵਾਰੀ ਤੁਸੀਂ ਇੰਨਾ ਆਪਣੀ ਜ਼ਿੰਦਗੀ ਦੇ ਵਿੱਚ ਝਾੜ ਦੇਖਿਆ।
ਪਹਿਲੀ ਵਾਰ, ਹਾਂ, ਪਹਿਲੀ ਵਾਰ ਵੇਖਿਆ ਜੀ। ਹਾਂ, ਸਾਨੂੰ ਖੇਤੀ ਕਰਦੇ ਘੱਟੋ ਘੱਟ 15 16 ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਜੀ ਖੇਤੀ ਕਰਦੇ ਨੂੰ? ਠੀਕ ਹੈ।
ਹਾਂ
ਵੀ ਜਿਹੜੇ ਹਿਸਾਬ ਨਾਲ ਤੁਸੀਂ ਬੀਜ ਤੇ ਪੈਸੇ ਲਾਏ ਸੀ, ਸੈਟੀਸਫਾਈਡ ਹੋ?
ਹਾਂ ਹਾਂ, ਪੂਰੇ ਵਧੀਆ ਹੋਗਾ।
ਠੀਕ ਹੈ।
ਹਾਂ,
ਤੁਸੀਂ ਦੇਖ ਸਕਦੇ ਹੋ ਖੁਸ਼ ਕਿਸਾਨ ਨੇ, ਬਾਕੀ ਕੋਈ ਝੂਠ ਨਹੀਂ ਹੈਗਾ। ਕਿਸੇ ਨੇ ਜਦੋਂ ਵੀ ਆ ਕੇ ਇਹਨਾਂ ਕੋਲੇ ਪਰਚੀ ਚੈੱਕ ਕਰਨੀ, ਇਹਨਾਂ ਦਾ ਨੰਬਰ ਵੀ ਦੇ ਦਾਂਗੇ, ਬਲਵੰਤ ਸਿੰਘ ਨੇ ਆਪਣੇ ਅਕਲੀਆ ਪਿੰਡ ਦੇ ਵਿੱਚ। ਤੇ ਜਾਂ ਤੁਸੀਂ ਪਰਚੀ ਦੇਖਣੀ ਆ, ਵਾਹਣ ਮਿਣਨਾ ਆ ਕੇ, ਕਣਕ ਵੀ ਇਹਨਾਂ ਕੋਲੇ ਸਾਵੀਂ ਪਈ ਆ, ਚਾਹੇ ਤੋੜ ਲਿਓ। ਤੇ ਬੀਜ ਦਾ ਦੁਕਾਨਦਾਰ ਤੋਂ ਪਤਾ ਕਰ ਸਕਦੇ ਹੋ ਵੀ ਕਿੰਨਾ ਬੀਜ ਲੈਤਾ ਸੀ, ਕਿਉਂਕਿ ਉਨੇ ਕੁ ਬੀਜ ਨਾਲ ਉਨੇ ਹੀ ਵਾਹਣ ਬੀਜਿਆ ਜਾਊਗਾ। 1% ਵੀ ਇਸ ਗੱਲ ਦੇ ਵਿੱਚ ਝੂਠ ਨਹੀਂ ਹੈਗਾ, ਇਸ ਚੀਜ਼ ਦੀ 100% ਆਪਣੀ ਜ਼ਿੰਮੇਵਾਰੀ ਹੋਊਗੀ। ਬਾਕੀ ਸਕਰੀਨ ਤੇ ਨੰਬਰ ਹੈ, ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ।